ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਆ, ਹਮੇਸ਼ਾ ਦੀ ਤਰ੍ਹਾਂ ਆਪਾਂ ਕਿਸੇ ਕਮੈਂਟ ਦੇ ਨਾਲ ਜਿਹੜੀ ਆ ਸ਼ੁਰੂਆਤ ਕਰਦੇ ਆ। ਤੇ ਅੱਜ ਦਾ ਜਿਹੜਾ ਸਾਡਾ ਕਮੈਂਟ ਆ, ਅੱਜ ਸਾਡਾ ਕਮੈਂਟ ਹੈਗਾ ਵਾ ਭੈਣ ਮਨਪ੍ਰੀਤ ਕੌਰ ਜੀ ਦਾ। ਤੇ ਉਹਨਾਂ ਨੇ ਵੀ ਬਹੁਤ ਚੰਗਾ, ਬੜਾ ਵਧੀਆ ਮੈਸੇਜ ਕੀਤਾ ਸੀ। ਉਹ ਕਹਿੰਦੇ ਕਿ ਭੈਣ, ਅਸੀਂ ਤੁਹਾਡੀਆਂ ਸਾਰੀਆਂ ਵੀਡੀਓ ਵੇਖਦੇ ਹਾਂ, ਸਾਨੂੰ ਤੁਹਾਡੀਆਂ ਸਾਰੀਆਂ ਵੀਡੀਓ ਬਹੁਤ ਚੰਗੀਆਂ ਲੱਗਦੀਆਂ ਵਾ। ਸੋ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜੋ ਸਾਨੂੰ ਇੰਨਾ ਪਿਆਰ ਕਰਦੇ ਆ। ਔਰ ਇੱਕ ਭੈਣ ਮਨਜੀਤ ਕੌਰ, ਉਹਨਾਂ ਨੇ ਵੀ ਸਾਨੂੰ ਬਹੁਤ ਸੋਹਣਾ, ਬੜਾ ਸੋਹਣਾ ਸਤਿ ਸ੍ਰੀ ਅਕਾਲ ਕਹਿ ਕੇ ਸਾਡਾ ਕਮੈਂਟ ਜਿਹੜਾ ਬਹੁਤ ਹੀ ਚੰਗਾ ਜਿਹੜਾ ਉਹਨਾਂ ਨੇ ਸਾਨੂੰ ਭੇਜਿਆ। ਬਹੁਤ ਬਹੁਤ ਧੰਨਵਾਦ ਭੈਣੇ ਤੁਹਾਡਾ ਵੀ। ਤੇ ਅੱਜ ਆਪਾਂ ਜਿਹੜੀ ਆਪਣੀ ਵੀਡੀਓ ਲੈ ਕੇ ਆਏ ਆ, ਅੱਜ ਆਪਾਂ ਵੀਡੀਓ ਲਿਆਏ ਆ, ਸਾਨੂੰ ਇੱਕ ਭੈਣ ਨੇ ਕਮੈਂਟ ਕੀਤਾ ਸੀ, ਭੈਣ ਵਾ ਕ੍ਰਿਸ਼ਨਾ ਦੇਵੀ, ਤੇ ਉਹਨਾਂ ਨੇ ਸਾਨੂੰ ਕਮੈਂਟ ਕੀਤਾ ਸੀ। ਉਹਨਾਂ ਦਾ ਕਹਿਣਾ ਵਾ ਕਿ ਸਾਡਾ ਜਿਹੜਾ ਮਤਲਬ ਮੇਰੀ ਉਮਰ ਆ ਉਹ ਵਾ 34 ਸਾਲ ਤੇ ਮੇਰੇ ਫੇਸ ਤੇ ਬਹੁਤ ਜ਼ਿਆਦੀਆਂ ਝੁਰੜੀਆਂ ਜਿਹੜੀਆਂ ਹੈਗੀਆਂ ਵਾ, ਤੇ ਤੁਸੀਂ ਸਾਨੂੰ ਉਹਦੇ ਬਾਰੇ ਕੋਈ ਚੀਜ਼ ਜ਼ਰੂਰ ਦੱਸੋ ਜਿਹੜੀਆਂ ਮੇਰੇ ਝੁਰੜੀਆਂ ਜਿਹੜੀਆਂ ਖਤਮ ਹੋ ਜਾਣ। ਤੇ ਭੈਣ, ਆਪਾਂ ਤੁਹਾਡੇ ਲਈ ਹੀ ਅੱਜ ਇੱਕ ਚੀਜ਼ ਲੈ ਕੇ ਆਏ ਜਿਹਦੇ ਨਾਲ ਤੁਹਾਡੀਆਂ ਫੇਸ ਦੀਆਂ ਝੁਰੜੀਆਂ ਜਿਹੜੀਆਂ ਖਤਮ ਹੋ ਜਾਊਗੀਆਂ। ਵੈਸੇ ਜਿਹੜੀ ਇੰਨੀ ਛੋਟੀ ਉਮਰ ਦੇ ਵਿੱਚ ਝੁਰੜੀਆਂ ਚਿਹਰੇ ਤੇ ਹੋਣੀਆਂ ਨਹੀਂ ਚਾਹੀਦੀਆਂ ਵਾ, ਹਨਾ? ਤੇ ਜੇ ਹੋ ਜਾਂਦੀਆਂ ਵਾ ਤਾਂ ਤੁਸੀਂ ਅਗਰ ਉਹਨਾਂ ਨੂੰ ਸਹੀ ਟਾਈਮ ਤੇ ਉਹਨਾਂ ਦਾ ਮਤਲਬ ਸਹੀ ਟਰੀਟਮੈਂਟ ਸ਼ੁਰੂ ਕਰ ਲਓ ਤੇ ਫਿਰ ਉਹ ਖਤਮ ਵੀ ਹੋ ਜਾਂਦੀਆਂ ਵਾ। ਤੇ ਆਪਾਂ ਹਮੇਸ਼ਾ ਨੈਚੁਰਲ ਤਰੀਕੇ ਨਾਲ ਤੁਹਾਨੂੰ ਦੱਸਦੇ ਹਾਂ ਕਿ ਤੁਹਾਨੂੰ ਕੀ ਕਰਨਾ ਚਾਹੀਦਾ ਜਿਹੜਾ ਤੁਹਾਡੇ ਚਿਹਰੇ ਤੋਂ ਝੁਰੜੀਆਂ ਵਾ ਉਹ ਖਤਮ ਹੋ ਜਾਣ। ਮੈਂ ਤੁਹਾਡੇ ਵਾਸਤੇ ਅਗਲੇ ਇੱਕ ਦੋ ਦਿਨਾਂ ਵਾਸਤੇ ਇੱਕ ਪੈਕ ਵੀ ਲੈ ਕੇ ਆਉਂਗੀ। ਤੇ ਉਸ ਤੋਂ ਪਹਿਲਾਂ ਜਿਹੜਾ ਮੈਂ ਅੱਜ ਪੈਕ ਲੈ ਕੇ ਆਈ ਹਾਂ, ਤੁਸੀਂ ਪਹਿਲਾਂ ਇਹਨੂੰ ਲਗਾਉਣਾ ਸ਼ੁਰੂ ਕਰ ਦਿਓ। ਤੇ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਲਗਾਉਣਾ ਵਾ, ਉਹਦੇ ਵਿੱਚ ਤੁਸੀਂ ਕੀ ਕਰਨਾ ਵਾ, ਸਭ ਤੋਂ ਪਹਿਲਾਂ ਕਿਹੜੀ ਚੀਜ਼ ਲੈਣੀ ਮੈਂ ਤੁਹਾਨੂੰ ਦੱਸ ਦਿੰਨੀ ਆ। ਤੇ ਪੈਕ ਵੀ ਬੜਾ ਜਿਹੜਾ ਆਸਾਨ ਜਿਹਾ ਵਾ ਤੇ ਤੁਹਾਨੂੰ ਆਸਾਨੀ ਦੇ ਨਾਲ, ਮਤਲਬ ਇੱਕ ਹੁੰਦੇ ਪੈਕ ਜਿਹਨੂੰ ਲਗਾਉਣ 'ਚ ਤੁਹਾਨੂੰ ਦਿੱਕਤ ਹੋਵੇ, ਇਹ ਇਸ ਤਰ੍ਹਾਂ ਦਾ ਪੈਕ ਜਿਹਦੇ 'ਚ ਤੁਹਾਨੂੰ ਕੋਈ ਦਿੱਕਤ ਨਹੀਂ ਹੋਊਗੀ। ਤੇ ਤੁਹਾਨੂੰ ਮੈਂ ਦੱਸਦੀ ਆ ਤੁਸੀਂ ਕੀ ਕੀ ਚੀਜ਼ ਲੈਣੀ ਤੇ ਕਿਸ ਤਰ੍ਹਾਂ ਲਗਾਉਣਾ ਵਾ। ਸਭ ਤੋਂ ਪਹਿਲਾਂ ਤੇ ਆਪਾਂ ਜਿਹੜਾ ਵਾ ਹੋਰ ਵੀ ਇੱਕ ਚੀਜ਼ ਦੱਸੂੰਗੀ, ਪਹਿਲਾਂ ਮੈਂ ਪੈਕ ਦੱਸ ਦਿੰਦੀ ਆ। ਸਭ ਤੋਂ ਪਹਿਲਾਂ ਤੁਸੀਂ ਲੈ ਲਓ ਚਿੱਟੀ ਚੀਨੀ। ਚੀਨੀ ਜਿਹੜੀ ਆਪਾਂ ਚਾਹ 'ਚ ਇਸਤੇਮਾਲ ਕਰਦੇ ਹਾਂ। ਚੀਨੀ ਜਿਹੜੀ ਆ ਉਹ ਖਾਣ ਵਾਸਤੇ ਤੇ ਭਾਵੇਂ ਉਹਨੂੰ ਅਸੀਂ ਜ਼ਹਿਰ ਮੰਨਦੇ ਹਾਂ ਕਿ ਚਾਹ 'ਚ ਅਸੀਂ ਇਸਤੇਮਾਲ ਕਰਦੇ, ਚੀਨੀ ਚੰਗੀ ਨਹੀਂ ਆ, ਪਰ ਉਹ ਸਾਡੇ ਚਿਹਰੇ ਵਾਸਤੇ ਇੱਕ ਬੜੀ ਹੀ ਚੰਗੀ ਚੀਜ਼ ਆ। ਤੇ ਚੀਨੀ ਲੈ ਲੈਣੀ ਆ ਤੁਸੀਂ ਤੇ ਨਾਲ ਲੈ ਲੈਣਾ ਤੁਸੀਂ ਸੁੱਕਾ ਮਿਲਕ ਪਾਊਡਰ, ਠੀਕ ਆ। ਕਿਸੇ ਵੀ ਕੰਪਨੀ ਦਾ ਲੈ ਲਓ, ਛੋਟਾ ਲੈ ਲਓ, ਵੱਡਾ ਲੈ ਲਓ, ਉਹਦੀ ਕੋਈ ਗੱਲ ਨਹੀਂ ਆ, ਕਿਉਂਕਿ ਅਮੂਲ ਦਾ ਵੀ ਆਉਂਦਾ, ਹੋਰ ਐਵਰੀਡੇ ਦਾ ਵੀ ਆਉਂਦਾ, ਜਿਹੜਾ ਮਰਜ਼ੀ ਲੈ ਲਓ।
2 ਚਮਚ ਚੀਨੀ ਲੈਣੀ ਆ। ਚੀਨੀ ਨੂੰ ਤੁਸੀਂ ਪੀਸ ਲੈਣਾ ਵਾ। ਪੀਸ ਕੇ ਚੀਨੀ 2 ਚਮਚ ਤੇ ਉਹਦੇ ਵਿੱਚ ਤੁਸੀਂ 1 ਚਮਚ ਜਿਹੜਾ ਮਿਲਕ ਪਾਊਡਰ ਜਿਹੜਾ ਮਿਲਾ ਲੈਣਾ ਵਾ। ਇਹ ਮੈਂ ਤੁਹਾਨੂੰ ਸੁੱਕਾ ਦੱਸਣ ਡਈ ਆ ਕਿ ਤੁਸੀਂ ਇਹਦੇ ਵਿੱਚ ਇੰਨੀ ਇੰਨੀ ਮਾਤਰਾ ਵਿੱਚ ਇਹਨੂੰ ਮਿਲਾਉਣਾ। ਤੁਸੀਂ ਅਗਰ ਵਧਾਉਣਾ ਚਾਹੋ ਤੇ ਵਧਾ ਕੇ ਵੀ ਲੈ ਸਕਦੇ ਉਸੇ ਹਿਸਾਬ ਨਾਲ, ਜਿਸ ਤਰ੍ਹਾਂ ਮੈਂ ਤੁਹਾਨੂੰ ਇਹ ਦੱਸਿਆ। 2 ਚਮਚ ਚੀਨੀ ਪੀਸੀ ਹੋਈ ਲੈ ਲੈਣੀ ਹੈ ਤੇ 1 ਚਮਚ ਲੈ ਲੈਣਾ ਮਿਲਕ ਪਾਊਡਰ ਦਾ। ਦੋਵਾਂ ਨੂੰ ਕਰ ਲੈਣਾ ਤੁਸੀਂ ਮਿਕਸ। ਮਿਕਸ ਕਰਕੇ ਉਹਨਾਂ ਨੂੰ ਰੱਖ ਲੈਣਾ ਵਾ। ਅੱਧਾ ਕੁ ਚਮਚ ਤੁਸੀਂ ਉਹਦੇ ਵਿੱਚੋਂ ਕੱਢ ਕੇ ਕਿਸੇ ਵੀ ਕੌਲੀ 'ਚ ਪਾ ਲੈਣਾ ਵਾ ਜਾਂ ਹੱਥ ਤੇ ਪਾ ਲੈਣਾ ਵਾ। ਉਹਦੇ ਵਿੱਚ ਤੁਸੀਂ 4 ਤੋਂ 5 ਬੂੰਦਾਂ ਜਿਹੜੀਆਂ ਪਾਣੀ ਦੀਆਂ ਪਾਉਣੀਆਂ ਵਾ, 4 ਤੋਂ ਸਿਰਫ 5 ਬੂੰਦਾਂ। ਉਹਨੂੰ ਫਿਰ ਤੁਸੀਂ ਮਿਕਸ ਕਰ ਕਰਕੇ, ਕਰ ਕਰਕੇ ਉਹਦੀ ਇੱਕ ਬੜੀ ਵਧੀਆ ਜਿਹੀ ਕਰੀਮ ਬਣ ਜਾਂਦੀ ਹੈ। ਉਹ ਕਰੀਮ ਬਣ ਜਾਣੀ ਆ। ਉਸ ਕਰੀਮ ਨੂੰ ਤੁਸੀਂ ਆਪਣੇ ਫੇਸ ਤੇ ਕਿਸੇ ਵੀ ਟਾਈਮ 'ਚ, ਜਦੋਂ ਤੁਹਾਡੇ ਕੋਲ ਟਾਈਮ, ਕਿਸੇ ਵੀ ਟਾਈਮ ਦੇ ਵਿੱਚ ਤੁਸੀਂ ਉਹਨੂੰ ਆਪਣਾ ਮੂੰਹ ਚੰਗੀ ਤਰ੍ਹਾਂ ਧੋ ਲੈਣਾ ਵਾ ਤੇ ਉਹਨੂੰ ਆਪਣੇ ਫੇਸ ਤੇ ਜਿਹੜਾ ਸਾਰਾ ਚੰਗੀ ਤਰ੍ਹਾਂ ਉੱਪਰ ਨੂੰ ਉਹਦਾ ਲੇਪ ਜਿਹੜਾ ਲਗਾ ਲੈਣਾ ਵਾ। ਬਹੁਤ ਅਸੀਂ ਮਾਸਕ ਲਗਾਉਂਦੇ ਜਿਹੜੇ, ਉਹਨਾਂ ਦੇ ਵਿੱਚ ਹੁੰਦਾ ਵਾ ਕਿ ਸਾਨੂੰ ਜਦੋਂ ਵੀ ਅਸੀਂ ਕੋਈ ਮਾਸਕ ਲਗਾਉਂਦੇ ਹਾਂ ਤੇ ਸਾਨੂੰ ਉਹਦੇ ਵਿੱਚ ਗੱਲ ਨਹੀਂ ਕਰਨੀ ਹੁੰਦੀ ਆ। ਜੋ ਖਾਸ ਕਰਕੇ ਅਸੀਂ ਆਪਣੇ ਚਿਹਰੇ ਦੀ ਟਾਈਟ ਵਾਸਤੇ ਲਗਾਉਂਦੇ ਕਿ ਸਾਡਾ ਚਿਹਰਾ ਟਾਈਟ ਹੋ ਜਾਏ, ਝੁਰੜੀਆਂ ਨਾ ਪੈਣ, ਹੈ ਨਾ, ਉਹਦੇ ਸਾਨੂੰ ਗੱਲ ਨਹੀਂ ਕਰਨੀ ਹੁੰਦੀ ਹੈ, ਕਿਉਂਕਿ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਸਾਡੇ ਜਿਹੜੇ ਮਾਸਪੇਸ਼ੀਆਂ ਵਾ ਉਹ ਮਤਲਬ ਕਿ ਹਿਲਦੀਆਂ ਵਾ ਤੇ ਉਹਦੇ ਨਾਲ ਸਾਡੀ ਝੁਰੜੀਆਂ ਜਿਹੜੀਆਂ ਵਾ ਠੀਕ ਨਹੀਂ ਹੁੰਦੀਆਂ ਜਾਂ ਨਹੀਂ ਆ ਤੇ ਪੈਣ ਲੱਗ ਪੈਂਦੀਆਂ। ਇਹ ਇਦਾਂ ਦਾ ਮਾਸਕ ਵਾ ਜਿਹਦੇ ਵਿੱਚ ਤੁਸੀਂ ਮਤਲਬ ਕਿ ਜੋ ਮਰਜ਼ੀ ਗੱਲਾਂ ਕਰੋ, ਕੰਮ ਕਰੋ, ਮੂੰਹ ਹਿਲਾਓ, ਇਹਦੇ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ। ਲਗਾਉਣਾ ਕਿੰਨਾ ਚਿਰ? ਤੁਸੀਂ ਅੱਧਾ ਘੰਟਾ ਲਗਾ ਲਓ, ਭਾਵੇਂ ਤੁਸੀਂ ਇਹਨੂੰ 2 ਘੰਟੇ ਰੱਖ ਲਓ, ਕੋਈ ਨਹੀਂ ਆ ਕਿ ਤੁਸੀਂ ਅੱਧਾ ਘੰਟਾ ਲਗਾਉਣਾ ਸੀ, ਐਵਰੀ ਤੁਸੀਂ ਅੱਧਾ ਘੰਟਾ ਲਗਾ ਸਕਦੇ ਜੇ ਤੁਹਾਡੇ ਕੋਲ ਨਹੀਂ ਟਾਈਮ ਹੈ। ਉਸ ਤੋਂ ਇਲਾਵਾ ਅਗਰ ਤੁਹਾਡੇ ਕੋਲ ਟਾਈਮ ਹੈ ਤੇ ਤੁਸੀਂ 2 ਘੰਟੇ ਵੀ ਲਗਾ ਕੇ ਆਪਣਾ ਕੰਮ ਕਰਦੇ ਰਹੋ, ਗੱਲਾਂ ਬਾਤਾਂ ਕਰਦੇ ਰਹੋ, ਜਿਸ ਤਰ੍ਹਾਂ ਵੀ ਆਪਣੀ ਮਰਜ਼ੀ ਤੁਸੀਂ ਮੂੰਹ ਦੀ ਜਿਹੜੀ ਮੂਵਮੈਂਟ ਕਰੋ। ਇਹ ਨਹੀਂ ਕਿ ਮਤਲਬ ਤੁਸੀਂ ਗੱਲਾਂ ਨਹੀਂ ਕਰਨੀਆਂ, ਹੱਸਣਾ ਨਹੀਂ ਆ, ਮੂਵਮੈਂਟ ਨਾਲ ਤੁਹਾਨੂੰ ਕੋਈ ਫਰਕ ਨਹੀਂ ਪਊਗਾ। ਉਸ ਤੋਂ ਬਾਅਦ ਤੁਸੀਂ ਉਹਨੂੰ ਨਾਰਮਲ ਠੰਡੇ ਪਾਣੀ ਦੇ ਨਾਲ ਉੱਪਰ ਨੂੰ ਹੀ ਉਹਦਾ ਜਿਹੜਾ ਵਾ ਗਿੱਲਾ ਕਰਕੇ ਉਹਨੂੰ ਆਰਾਮ ਆਰਾਮ ਨਾਲ ਜਿਹੜਾ ਉਤਾਰ ਲੈਣਾ ਵਾ। ਇਹ ਵਾ ਤੁਹਾਡਾ ਪਹਿਲਾ ਇੱਕ ਮਾਸਕ ਜਿਹੜਾ ਤੁਸੀਂ ਲਗਾਉਣਾ ਵਾ। ਇਹਨੂੰ ਤੁਸੀਂ ਕਿਸ ਤਰ੍ਹਾਂ ਲਗਾਉਣਾ? ਇਹਨੂੰ ਤੁਸੀਂ ਹਫਤੇ ਦੇ ਵਿੱਚ 4 ਦਿਨ ਜ਼ਰੂਰ ਲਗਾਓ, ਠੀਕ ਹੈ। ਉਸ ਤੋਂ ਇਲਾਵਾ ਤੁਸੀਂ ਕੀ ਕਰਨਾ ਵਾ? ਤੁਸੀਂ ਬਦਾਮ ਰੋਗਨ ਤੇਲ ਆਉਂਦਾ ਵਾ ਜਿਹੜਾ ਹਰ ਮੈਡੀਕਲ ਸ਼ਾਪ ਤੋਂ ਮਿਲ ਜਾਂਦਾ ਇਸ ਤਰ੍ਹਾਂ ਦਾ, ਠੀਕ ਹੈ। ਇੱਕ ਹੁੰਦਾ, ਕਈ ਜਣੇ ਬਦਾਮ ਤੇਲ ਸਮਝ ਲੈਂਦੇ ਸਿਰ ਨੂੰ ਲਾਈਦਾ, ਉਹ ਨਹੀਂ, ਠੀਕ ਹੈ, ਉਹ ਨਹੀਂ ਲੈਣਾ। ਆਹ ਵਾਲਾ ਬਦਾਮ ਰੋਗਨ ਜਿਹੜਾ ਤੇਲ ਲੈਣਾ ਵਾ, ਇਹ ਵਾਲਾ ਤੁਸੀਂ ਤੇਲ ਲੈ ਲੈਣਾ ਵਾ। ਇਹਦੇ ਨਾਲ ਤੁਸੀਂ ਰੋਜ਼ ਰਾਤ ਨੂੰ 5 ਤੋਂ 10 ਮਿੰਟ ਆਪਣੇ ਚਿਹਰੇ ਤੇ ਮਸਾਜ ਕਰਨੀ ਆ। ਮਸਾਜ ਕਿਸ ਤਰ੍ਹਾਂ ਕਰਨੀ ਆ?
ਤਿੰਨ ਚਾਰ ਬੂੰਦਾਂ ਸਿਰਫ ਤੇਲ ਦੀਆਂ ਪਾਉਣੀਆਂ, ਜ਼ਿਆਦੀਆਂ ਨਹੀਂ ਪਾਉਣੀਆਂ, ਤਿੰਨ ਤੋਂ ਚਾਰ ਬੂੰਦਾਂ ਪਾਉਣੀਆਂ ਵਾ। ਹੱਥ ਤੇ ਚੰਗੀ ਤਰ੍ਹਾਂ ਮਲ ਕੇ ਜਦੋਂ ਤੁਸੀਂ ਸੌਣ ਲੱਗੇ ਆਪਣਾ ਜਿਹੜਾ ਵੀ ਮੇਕਅਪ ਵਗੈਰਾ ਕੀਤਾ ਵਾ, ਉਹਨੂੰ ਰਿਮੂਵ ਕਰ ਲਓ। ਉਸ ਤੋਂ ਬਾਅਦ ਤੁਸੀਂ ਇਹਦੇ ਨਾਲ ਆਪਣੇ ਫੇਸ ਦੀ 5 ਤੋਂ 10 ਮਿੰਟ ਇੱਕ ਵਧੀਆ ਜਿਹੀ ਮਸਾਜ ਕਰੋ। ਇਸ ਤਰੀਕੇ ਦੀ ਮਸਾਜ ਕਰੋ ਜਿਸ ਤਰ੍ਹਾਂ ਆਪਾਂ ਪਾਰਲਰ ਤੋਂ ਜਿਹੜੀ ਮਸਾਜ ਕਰਾਉਂਦੇ ਆ। ਤੁਸੀਂ ਆਪਣੇ ਹੱਥਾਂ ਨਾਲ ਸੋਹਣੀ ਜਿਹੀ ਵਧੀਆ ਜਿਹੀ ਮਸਾਜ ਕਰੋਗੇ। ਜ਼ਿਆਦਾ ਤੁਸੀਂ ਨਹੀਂ ਕਰਨਾ, ਉੱਪਰ ਨੂੰ ਜਿੰਨੀ ਵੀ ਮਸਾਜ ਕਰਨੀ ਉੱਪਰ ਨੂੰ ਕਰਨੀ ਆ, ਠੀਕ ਆ। ਜ਼ਰੂਰੀ ਨਹੀਂ ਆ ਕਿ ਮੁੜ ਕੇ ਤੁਸੀਂ ਆਪਣਾ ਮੂੰਹ ਧੋਣਾ ਜਾਂ ਸਾਫ਼ ਕਰਨਾ। ਜੇ ਤੁਹਾਡਾ ਨਹੀਂ ਮਨ, ਤੁਹਾਨੂੰ ਚੰਗਾ ਨਹੀਂ ਲੱਗਦਾ ਵਾ ਜਾਂ ਤੁਹਾਡੀ ਸਕਿਨ ਆਇਲੀ ਆ, ਤੇ ਤੁਸੀਂ ਉਹਨੂੰ ਕਿਸੇ ਵੀ ਰੁਮਾਲ ਨਾਲ ਸਾਫ਼ ਕਰ ਸਕਦੇ ਆ, ਨਹੀਂ ਤੇ ਤੁਸੀਂ ਉਹਨੂੰ ਛੱਡ ਦਿਓ ਇਦਾਂ ਹੀ, ਸਵੇਰੇ ਮੂੰਹ ਧੋ, ਸਾਫ਼ ਕਰੋ। ਇਹਦੇ ਨਾਲ ਤੁਹਾਡੇ ਜਿਹੜੇ ਚਿਹਰੇ ਦੀਆਂ, ਤੁਹਾਡੀ ਇੰਨੀ ਛੋਟੀ ਉਮਰ 'ਚ ਜਿਹੜੀਆਂ ਚਿਹਰੇ ਤੇ ਝੁਰੜੀਆਂ ਆ ਗਈਆਂ ਵਾ, ਉਹ ਬਿਲਕੁਲ ਤੁਹਾਡੀਆਂ ਠੀਕ ਹੋ ਜੂਗੀਆਂ ਔਰ ਅੱਗੇ ਵੀ ਜਿਹੜੀਆਂ ਹੋਰ ਨਹੀਂ ਆਉਗੀਆਂ। ਹੋਰ ਮੈਂ ਤੁਹਾਡੇ ਵਾਸਤੇ ਅਗਲੀਆਂ ਇੱਕ ਦੋ ਵੀਡੀਓ 'ਚ ਤੁਹਾਡੇ ਲਈ ਹੋਰ ਵੀ ਜਿਹੜੇ ਚੰਗੇ ਚੰਗੇ ਮਾਸਕ ਲੈ ਕੇ ਆਉਂਗੀ। ਹੋਰ ਵੀ ਤੁਹਾਡੇ ਨਾਲ ਮਾਸਕ ਮੈਂ ਜਿਹੜੇ ਸ਼ੇਅਰ ਕਰੂੰਗੀ, ਜਿਹੜੇ ਕਿ ਤੁਹਾਡੇ ਝੁਰੜੀਆਂ ਨੂੰ ਖਤਮ ਕਰ ਸਕਣ। ਔਰ ਉਸ ਤੋਂ ਇਲਾਵਾ ਜਿਹੜੀ ਵੀ ਭੈਣ ਉਹਨੂੰ ਲਗਾਉਣਾ ਚਾਹੁੰਦੀ, ਉਹ ਲਗਾ ਸਕਦੀ, ਜਿਨ੍ਹਾਂ ਨੂੰ ਵੀ ਕੋਈ ਹੁੰਦੀ ਆ ਕਿ ਚਿਹਰੇ ਤੇ ਝੁਰੜੀਆਂ ਨਾ ਆਉਣ। ਵੈਸੇ ਵੀ ਜਿਨ੍ਹਾਂ ਦੇ ਨਹੀਂ ਵੀ ਆ, ਅਗਰ ਉਹ ਵੀ ਲਗਾਉਣਾ ਚਾਹੁਣ ਤੇ ਲਗਾ ਸਕਦੇ, ਕਿਉਂਕਿ ਇਹ ਕੋਈ ਖਰਾਬ ਚੀਜ਼ ਨਹੀਂ, ਇਹ ਚੰਗੀ ਹੀ ਚੀਜ਼ ਵਾ, ਹਰ ਇੱਕ ਕੋਈ ਲਗਾ ਸਕਦਾ। ਮੈਂ ਖੁਦ ਵੀ ਲਗਾ ਸਕਦੀ ਹਾਂ, ਪਰ ਮੈਨੂੰ ਅਸਲ 'ਚ ਮੈਂ ਕਿਤੇ ਜਾਣਾ ਸੀ ਤੇ ਇਸ ਕਰਕੇ ਮੈਂ ਪਹਿਲਾਂ ਤੋਂ ਹੀ ਮੈਂ ਮੇਕਅਪ ਕਰ ਲਿਆ ਤੇ ਫਿਰ ਮੈਂ ਕਿਹਾ ਕਿ ਹੁਣ ਮੈਂ ਨਹੀਂ ਲਗਾਉਣਾ। ਕੋਈ ਵੀ ਉਮਰ ਦਾ, ਕੋਈ ਵੀ ਜਿਹੜੀ ਲੇਡੀਜ਼ ਵਾ, ਉਹ ਲਗਾ ਸਕਦੀ ਆ। ਬਾਕੀ ਵੀਡੀਓ ਚੰਗੀ ਲੱਗਦੀ ਹੁੰਦੀ ਆ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਜਦੋਂ ਤੁਹਾਨੂੰ ਇਸ ਚੀਜ਼ ਦਾ ਫਾਇਦਾ ਹੁੰਦਾ ਵਾ। ਬਾਕੀ ਚੀਜ਼ਾਂ ਜਿਹੜੀਆਂ ਵੀ ਹੁੰਦੀਆਂ ਭੈਣੇ, ਉਹ ਲਗਾਉਣ ਦੇ ਨਾਲ ਹੀ ਸਾਡੇ ਚਿਹਰੇ ਨੂੰ ਫਰਕ ਪੈਂਦਾ। ਇਹ ਨਹੀਂ ਕਿ ਆਪਾਂ ਇੱਕ ਵੀਡੀਓ ਵੇਖ ਲਈ ਤੇ ਫਿਰ ਆਪਾਂ ਦੂਸਰੀ ਵੀਡੀਓ ਵੇਖ ਲਈ। ਜੇ ਆਪਾਂ ਇਸਤੇਮਾਲ ਹੀ ਨਹੀਂ ਕਰਾਂਗੇ ਤੇ ਸਾਨੂੰ ਆਰਾਮ ਕਿੱਥੋਂ ਆਊਗਾ? ਦਵਾਈ ਲਿਆ ਕੇ ਆਪਾਂ ਟੇਬਲ ਤੇ ਰੱਖ ਦਾਂਗੇ ਤੇ ਉਹਨੂੰ ਵੇਖ ਵੇਖ ਕੇ ਤੇ ਆਰਾਮ ਨਹੀਂ ਆਉਣਾ, ਜੇ ਉਹਨੂੰ ਖਾਵਾਂਗੇ ਤਾਂ ਹੀ ਆਰਾਮ ਆਉਣਾ ਵਾ, ਹਨਾ? ਇਸ ਤਰ੍ਹਾਂ ਹੀ ਆ, ਜੇ ਆਪਾਂ ਨੈਚੁਰਲ ਤਰੀਕੇ ਦੇ ਨਾਲ ਆਪਣੇ ਫੇਸ ਨੂੰ ਸਹੀ ਕਰਨਾ ਵਾ ਤੇ ਫਿਰ ਆਪਾਂ ਨੂੰ ਉਹਦਾ ਥੋੜ੍ਹਾ ਜਿਹਾ ਆਪਣਾ ਟਾਈਮ ਕੱਢ ਕੇ ਉਹਦਾ ਇਸਤੇਮਾਲ ਵੀ ਕਰਨਾ ਪਊਗਾ। ਤੇ ਸੋ ਜਿਹੜੀਆਂ ਨੈਚੁਰਲ ਚੀਜ਼ਾਂ ਹੁੰਦੀਆਂ ਵਾ, ਇਹ ਤੁਹਾਡਾ ਕੋਈ ਵੀ ਨੁਕਸਾਨ ਨਹੀਂ ਕਰਦੀਆਂ, ਇਹ ਤੋਂ ਤੁਹਾਨੂੰ ਹਮੇਸ਼ਾ ਫਾਇਦਾ ਹੀ ਹੁੰਦਾ। ਬਾਕੀ ਇਹ ਵਾ, ਇਹ ਚੀਜ਼ਾਂ ਲਗਾਤਾਰ ਲਗਾਓ ਤੇ ਬੜਾ ਫਾਇਦਾ ਹੁੰਦਾ ਵਾ, ਲੇਕਿਨ ਜਿਹੜੀ ਚੀਜ਼ ਹੁਣ ਖਰਾਬ ਹੋ ਗਈ, ਉਹਨੂੰ ਸਹੀ ਹੋਣ 'ਚ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗਦਾ ਵਾ, ਥੋੜ੍ਹਾ ਜਿਹਾ ਮਤਲਬ ਸਬਰ ਦੀ ਬੜੀ ਜ਼ਰੂਰਤ ਹੁੰਦੀ ਆ। ਤੇ ਇਹਦੇ ਨਾਲ ਤੁਹਾਡਾ ਜਿਹੜਾ ਫੇਸ ਆ, ਉਹ ਵਾਈਟ ਵੀ ਹੋ ਜਾਊਗਾ ਤੇ ਬ੍ਰਾਈਟ ਵੀ ਹੋ ਜਾਊਗਾ। ਤੇ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।